ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਆਪ ਇਸ ਵੇਲੇ ਸਾਹਿਬ ਆਲਮ Nehklank ਧੁਰ ਇਮਾਮ kalki ਅਵਤਾਰ ਚੌਵੀ ਦੇ ਚਰਨਾਂ ਵਿੱਚ ਸਾਡੇ ਵੀਰ ਸੂਰਜ ਮਾਹੀਵਾਲ ਦੇ ਗ੍ਰਹਿ ਵਿਖੇ ਸੁਸ਼ੋਭਿਤ ਹੋ। ਤੇ ਇਹ ਤਾਂ ਤੁਹਾਨੂੰ ਸਭ ਨੂੰ ਪਤਾ ਹੈ, ਤਾਂ ਜਿਵੇਂ ਅਸ਼ੋਕ ਜੀ ਕਹਿੰਦੇ ਇਸ ਪ੍ਰਭੂ ਨੂੰ ਕਰੋ ਨਿਮਸਕਾਰ, ਉਹਦੇ ਨਾਲ ਲਾਈਨਾਂ ਪੂਰੀਆਂ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ। ਉੱਥੇ ਕੀ ਕਿਹਾ? ਇਸ ਪ੍ਰਭੂ ਨੂੰ ਕਰੋ ਨਿਮਸਕਾਰ, ਇਸ ਪ੍ਰਭੂ ਨੂੰ ਕਰੋ ਨਿਮਸਕਾਰ ਜੋ ਅਨੇਕ ਜਨਮ ਦਾ ਲੇਖਾ ਦੇ ਮੁਕਾਈਆ। ਅੱਗੇ ਆਉਂਦੀ ਹੈ ਗੱਲ ਕਿਉਂ, ਜਿਹੜਾ ਬਾਹਰ ਵਾਲਾ ਪੁੱਛੇਗਾ ਕਿਉਂ, ਉਹ ਪਾ- ਉਹ ਕਹਿੰਦਾ ਕਿਉਂ? ਪੂਰਨ ਪਾਤਸ਼ਾਹ ਤੇ ਪੂਰਨ ਸੱਚੀ ਸਰਕਾਰ, ਸ਼ਹਿਨਸ਼ਾਹ ਪੂਰਨ ਆਪ ਅਖਵਾਈ। ਤਾਂ ਕਰਨਾ ਹੈ, ਉਹ ਸੱਚੀ ਸਰਕਾਰ ਹੈ, ਸ਼ਹਿਨਸ਼ਾਹ ਹੈ, ਦੋ ਜਹਾਨਾਂ ਦਾ ਮਾਲਕ ਬਣ ਕੇ ਮਾਤ ਲੋਕ ਚ ਆਇਆ। ਉਸਨੇ ਤੁਹਾਨੂੰ ਅਗੰਮਾ ਜੈਕਾਰਾ ਦਿੱਤਾ ਸ਼ਬਦ ਨਾਮ ਦਾ, ਤੇ ਸ਼ਬਦ ਸਤਿਗੁਰ ਉਸਦੇ ਨਾਲ ਹੀ ਹੈ। ਸ਼ਬਦ ਸਤਿਗੁਰ ਤੇ ਪੁਰਖ ਅਕਾਲ, ਦੋਹਾਂ ਦਾ ਰੂਪ, ਦੋਹਾਂ ਦਾ ਜੋੜਾ, ਦੋਨਾਂ ਵਿੱਚ ਫਰਕ ਥੋੜਾ ਥੋੜਾ, ਦੋਨੇ ਇੱਕੋ ਹੀ ਹੈ। ਤੇ ਆਪਾਂ ਕਿੱਥੋਂ ਲੱਭਦੇ ਹਾਂ ਕਿਤੇ ਸਤ- ਸ਼ਬਦ ਸਤਿਗੁਰੂ ਨੂੰ? ਆਪਾਂ ਅਕਾਲ ਪੁਰਖ ਦੇ ਦਰਸ਼ਨ ਕਰ ਰਹੇ ਹਾਂ ਤੁਸੀਂ। ਤੇ ਪਾਤਸ਼ਾਹ ਜਦੋਂ ਇਸ ਤਰ੍ਹਾਂ ਸਤਸੰਗ ਜਾਂਦੇ ਸੀ ਤੇ ਸਾਡੇ ਗੁਰਸਿੱਖ ਉੱਥੇ ਫੂਲਣ ਵਰਖਾ ਕਰਦੇ ਸੀ। ਫੂਲਣ ਵਰਖਾ ਕਿੰਨੀ ਜਗ੍ਹਾ ਤੇ ਪਾਤਸ਼ਾਹ ਨੇ ਲਿਖਾਇਆ ਕਿ ਫੂਲਣ ਵਰਖਾ ਕੀਤੀ ਗੁਰਮੁਖਾਂ ਨੇ। ਤਾਂ ਉਹ ਜਿਹੜੀ ਫੂਲਣ ਵਰਖਾ ਕਰਦੇ ਆ, ਅੱਜ ਦੁਨੀਆ ਵਾਲੇ ਕੀ ਕਰਦੇ ਨੇ? ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਨੇ। ਇੱਥੇ ਅਖਬਾਰ 'ਚ ਨਿਊਜ਼ ਆਈ ਆ, ਅੱਠ ਸੈਕਟਰ ਦੇ ਗੁਰਦੁਆਰੇ ਤੇ ਸਾਢੇ ਸੱਤ ਲੱਖ ਫੁੱਲ ਮੰਗਾਏ ਜਾ ਰਹੇ ਨੇ ਹਾਂਗਕਾਂਗ ਤੋਂ। ਤੇ ਮੇਰੇ ਵੀਰੋ, ਤੁਸੀਂ ਫੂਲਣ ਵਰਖਾ ਤੇ ਉਸ ਪ੍ਰਭ ਦੀ ਕਰਦੇ ਸੀ ਤੇ ਦੁਨੀਆ ਤਾਂ ਤੁਹਾਡੇ ਤੋਂ ਬਹੁਤ ਅੱਗੇ ਵੱਧ ਗਈ ਤੇ ਉਹ ਪੈਸਿਆਂ ਨਾਲ ਖੇਡ ਰਹੇ ਨੇ। ਤਾਂ ਜਿਹੜੀ ਫੂਲਣ ਵਰਖਾ ਹੈ, ਤਾਂ ਫੁੱਲ ਕੀ ਕਹਿੰਦੇ ਨੇ ਤੁਹਾਨੂੰ? ਸਤਿਗੁਰ ਸ਼ਬਦ ਕਹੇ, ਕਿਉਂਕਿ ਗੱਲ ਸਤਿਗੁਰ ਸ਼ਬਦ ਦੀ ਹੈ। ਸਤਿਗੁਰ ਸ਼ਬਦ ਕਹੇ ਗੁਰਮੁਖ ਸਾਚੇ ਧੁਰ ਦੇ ਫੁੱਲ। ਜੇ ਤੁਸੀਂ ਉਸ ਦੇ ਧੁਰ ਦੇ ਫੁੱਲ ਹੋ ਤਾਂ ਖੁਸ਼ੀ ਵਿੱਚ ਕਿਉਂ ਨਹੀਂ ਆਉਂਦੇ, ਮਹਿਕਦੇ ਕਿਉਂ ਨਹੀਂ, ਮੁਰਝਾਏ ਕਿਉਂ ਬੈਠੇ ਰਹਿੰਦੇ ਹੋ ਪ੍ਰਭੂ ਦੇ ਦਰਬਾਰ ਵਿੱਚ? ਮੈਨੂੰ ਨਜ਼ਰ ਆਉਂਦੇ ਮੁਰਝਾਏ ਬੈਠੇ ਜਿਵੇਂ, ਤਾਂ ਫੁੱਲ ਫੁੱਲ ਇੱਥੇ ਦੱਸਣਗੇ ਤੁਹਾਨੂੰ ਕਿ ਤੁਸੀਂ ਕਿਸ ਤਰ੍ਹਾਂ ਬੈਠਣਾ। ਸਤਿਗੁਰ ਸ਼ਬਦ ਕਹੇ ਗੁਰਮੁਖ ਸਾਚੇ ਧੁਰ ਦੇ ਫੁੱਲ, ਫੁਲਵਾੜੀ ਪ੍ਰਭ ਲੋਕਮਾਤ ਮਹਿਕਾਈਆ। ਉਹ ਫੁਲਵਾੜੀ ਉਹ ਜੋ ਉਸ ਪ੍ਰਭ ਨੇ ਲੋਕਮਾਤ ਵਿੱਚ ਆ ਕੇ ਤੁਹਾਨੂੰ ਵਡਿਆਈ ਦਿੱਤੀ, ਧੁਰ ਦੇ ਫੁੱਲ ਬਣਾ ਦਿੱਤਾ, ਭਗਤ ਬਣਾ ਦਿੱਤਾ। ਜਨ ਭਗਤ ਰੂਪ ਬਣਾ ਕੇ ਆਪਣੀ ਕੁੱਲ, ਆਪਣੀ ਕੁੱਲ ਬਣਾ ਲਿਆ ਤੁਹਾਨੂੰ, ਤੁਸੀਂ ਉਸ ਕੁੱਲ ਦੇ ਮਾਲਕ ਹੋ ਗਏ। ਤੇ ਪਾਤਸ਼ਾਹ ਨੇ ਕਿਹਾ ਅੱਧੀ ਮਲਕੀਅਤ ਮੈਂ ਤੁਹਾਨੂੰ ਦਿੱਤੀ, ਅੱਧਾ ਮੈਂ, ਅੱਧੇ ਤੁਹਾਨੂੰ।
ਜਨ ਭਗਤ ਰੂਪ ਬਣਾ ਕੇ ਆਪਣੀ ਕੁੱਲ, ਕੁੱਲ ਮਾਲਕ ਹੋਏ ਸਹਾਈਆ, ਜਨਮ ਜਨਮ ਦੀ ਕਰਮ ਕਰਮ ਦੀ ਬਖਸ਼ੇ ਭੁੱਲ। ਜੇ ਤੁਸੀਂ ਉਸ ਨੂੰ ਇੱਕ ਵਾਰ ਕਰੋਗੇ ਨਿਮਸਕਾਰ ਤਾਂ ਜਨਮ ਜਨਮ ਦੀ ਕਰਮ ਕਰਮ ਦੀ ਬਖਸ਼ੇ ਭੁੱਲ। ਫਿਰ ਹੋਰ ਇਸ ਤੋਂ ਵੱਡੀ ਕੀ ਚਾਹੀਦੀ ਹੈ ਤੁਹਾਨੂੰ ਆਪਣੇ ਜੀਵਨ ਦੀ? ਜਨਮ ਜਨਮ ਦੀ ਕਰਮ ਕਰਮ ਦੀ ਬਖਸ਼ੇ ਭੁੱਲ, ਅਭੁੱਲ ਦੇਵੇ ਮਾਨ ਵਡਿਆਈਆ, ਜਿਨ੍ਹਾਂ ਦੇ ਬਰਾਬਰ ਨਹੀਂ ਕੋਈ ਤੁੱਲ। ਤੁਹਾਨੂੰ ਕਹਿ ਰਹੇ ਹੋ, ਭਗਤਾਂ ਨੂੰ ਕਹਿ ਰਹੇ ਨੇ ਫੁੱਲ। ਜਿਨ੍ਹਾਂ ਦੇ ਬਰਾਬਰ ਨਹੀਂ ਕੋਈ ਤੁੱਲ, ਸਮ ਰੂਪ ਨਾ ਕੋਈ ਦਰਸਾਈਆ, ਉਹ ਭਗਤ ਦਵਾਰ ਦੇ ਗੁਲਸ਼ਨ ਦਾ ਗੁੱਲ, ਗੁਲਸ਼ਨ, ਗੁਲਸ਼ਨ ਦਾ ਗੁੱਲ, ਮਹਿਕ ਪ੍ਰੇਮ ਵਾਲੀ ਮਹਿਕ ਆਈ ਆ। ਅੱਗੇ ਗੱਲ ਕੀਤੀ, ਜਗਤ ਧਾਰ ਵਿੱਚ ਸੰਸਾਰ ਪਿਆਰ ਵਿੱਚ ਕਿਤੇ ਮੇਰਾ ਭੁੱਲ ਨਾ ਜਾਇਓ ਵਿਸ਼ਵਾਸ। ਅਸ਼ੋਕ ਜੀ ਕਹਿੰਦੇ ਸੀ ਨਾ, ਇੱਥੇ ਪਾਤਸ਼ਾਹ ਕੀ ਕਹਿੰਦੇ ਨੇ? ਕਲਯੁਗ ਮਾਇਆ ਵਿੱਚ ਜਾਣਾ ਨਾ ਰੁੱਲ, ਕਲਯੁਗ ਮਾਇਆ ਵਿੱਚ ਜਾਣ ਨਾ ਰੁੱਲ, ਮੋਹ ਮਮਤਾ ਆਏ ਤਜਾਈਆ, ਨਾਤਾ ਜੋੜ ਕੇ ਨਾਲ ਸੁਲ੍ਹਾ ਕੁੱਲ, ਸੱਚ ਦੀ ਸਾਚੀ ਕਾਰ ਕਮਾਈ ਹੈ। ਸੁਲ੍ਹਾ ਕੁੱਲ ਜਿਹੜਾ ਤੁਹਾਡੇ ਹਰ ਜਗ੍ਹਾ ਤੁਹਾਡੇ ਨਾਲ ਹੈ। ਲੰਗਰ ਖਾ ਕੇ ਇੱਕੋ ਚੁੱਲ੍ਹ, ਇੱਕੋ ਚੁੱਲ੍ਹ ਤੋਂ ਲੰਗਰ ਖਾਂਦੇ ਹੋ, ਜੇਠੂਵਾਲ, ਵੀਰੋਵਾਲ ਸਾਰੇ ਲੰਗਰ ਖਾ ਕੇ ਇੱਕੋ ਚੁੱਲ੍ਹ, ਪ੍ਰੇਮ ਪ੍ਰੀਤੀ ਵਿੱਚ ਝੱਟ ਲੰਘਾਈ ਆ। ਸੱਚ ਦਾ ਬੂਟਾ ਕਦੇ ਜਾਵੇ ਨਾ ਹੁੱਲ। ਸੱਚ ਦਾ ਬੂਟਾ ਕਦੇ ਹੁੱਲਦਾ ਨਹੀਂ, ਦੂਸਰੇ ਬੂਟੇ ਮੁਰਝਾ ਜਾਂਦੇ ਨੇ, ਦੋ ਦਿਨਾਂ ਬਾਅਦ ਪਾਣੀ ਨਹੀਂ ਦੋਗੇ ਤਾਂ ਬੂਟਾ ਮੁਰਝਾ ਜਾਏਗਾ। ਸੱਚ ਦਾ ਬੂਟਾ ਕਦੇ ਜਾਵੇ ਨਾ ਹੁੱਲ, ਪੱਤ ਟਹਿਣੀ ਫੁੱਲ ਫਲ ਆਪ ਲਗਾਈਆ। ਉਹਨੇ ਕੀ ਲਗਾਇਆ? ਪੱਤ ਟਹਿਣੀ ਫੁੱਲ ਫਲ ਉਸਨੇ ਲਗਾਏ ਨੇ, ਮੇਰੇ ਪ੍ਰਭ ਨੇ। ਜਨ ਭਗਤਾਂ ਦੀਪਕ ਹੋਵੇ ਕਦੇ ਨਾ ਗੁੱਲ, ਨੂਰ ਜੋਤ ਜੋਤ ਰੁਸ਼ਨਾਈ ਆ, ਨੂਰ ਜੋਤ ਜੋਤ ਰੁਸ਼ਨਾਈ ਆ। ਨੂਰ ਜੋਤੀ ਜਾਤਾ, ਉਹ ਆਪਣੀ ਰੁਸ਼ਨਾਈ ਵੀ ਕਰਦਾ ਤੇ ਭਗਤਾਂ ਦੀ ਵੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈ ਆ। ਸਤਿਗੁਰ ਸ਼ਬਦ ਕਹੇ ਜੇ ਧੁਰ ਦੇ ਫੁੱਲ ਹੋ, ਤੁਹਾਨੂੰ ਕਹਿ ਦਿੱਤਾ ਪਾਤਸ਼ਾਹ ਨੇ, ਸਤਿਗੁਰ ਸ਼ਬਦ ਕਹੇ ਫੁੱਲਾਂ ਵਾਂਗ ਜਾਓ ਮਹਿਕ। ਜਿਵੇਂ ਫੁੱਲ ਖੁਸ਼ ਐ ਮਹਿਕੇ ਹੁੰਦੇ ਨੇ, ਜਾ ਕੇ ਦੇਖੋ ਕਿਸ ਤਰ੍ਹਾਂ ਬੂਟੇ ਦੇ ਉੱਤੇ ਲੱਗਿਆ ਫੁੱਲ ਮਹਿਕ ਮਹਿਕਾਂ ਛੱਡ ਰਿਹਾ ਤੇ ਆਪਣੀ ਪੱਤੀਆਂ ਨੂੰ ਵੀ ਇਸ ਤਰ੍ਹਾਂ। ਉਹ ਸਤਿਗੁਰ ਸ਼ਬਦ ਕਹੇ ਫੁੱਲਾਂ ਵਾਂਗ ਜਾਓ ਮਹਿਕ, ਖੁਸ਼ਬੂ ਪ੍ਰੇਮ ਵਾਲੀ ਪ੍ਰਗਟਾਈ ਆ। ਤੁਹਾਡੇ ਵਿੱਚੋਂ ਖੁਸ਼ਬੂ ਪ੍ਰੇਮ ਦੀ ਨਿਕਲੇ, ਪ੍ਰੇਮ ਦੀ ਨਿਕਲੇ, ਭਗਤ ਭਗਤ ਨੂੰ ਦੇਖ ਕੇ ਖੁਸ਼ ਹੋ ਜਾਵੇ, ਫੁੱਲਾਂ ਵਾਂਗ ਮਹਿਕ ਜਾਵੇ, ਨਾ ਕਿ ਭਗਤ ਭਗਤ ਨੂੰ ਦੇਖ ਕੇ, ਉਹ ਤਾਂ ਸਮਝ ਗਏ ਤੁਸੀਂ। ਸਤਿਗੁਰ ਸ਼ਬਦ ਕਹੇ ਫੁੱਲਾਂ ਵਾਂਗ ਜਾਓ ਮਹਿਕ, ਖੁਸ਼ਬੂ ਪ੍ਰੇਮ ਵਾਲੀ ਪ੍ਰਗਟਾਈ ਆ, ਧਰਮ ਦੁਆਰੇ ਬਣੋ ਨਾਇਕ। ਉਸੇ ਧਰਮ ਦੁਆਰੇ ਦੇ ਆ ਕੇ ਨਾਇਕ, ਨਾਇਕ ਕੀ ਹੋ ਗਿਆ? ਤੁਸੀਂ ਮੁਖੀ। ਧਰਮ ਦੁਆਰੇ ਬਣੋ ਨਾਇਕ, ਹਰ ਜਨ ਆਪਣਾ ਰੂਪ ਬਦਲਾਈਆ, ਧੁਰ ਦਾ ਮਾਲਕ ਤੱਕੋ ਨਾਇਕ।
ਧੁਰ ਦੇ ਮਾਲਕ ਨੂੰ ਵੀ ਤੱਕੋ। ਨੂਰ ਨਰਾਇਣ ਨੂਰ ਇਲਾਹੀਆ, ਜਿਸ ਦੀ ਉਹ ਮਾਲਕ ਦੀ ਗੱਲ ਕਰ ਰਹੇ ਹਾਂ, ਇਸ ਨੂੰ ਇੱਕ ਵਾਰ ਕਰੋ ਨਿਮਸਕਾਰ। ਕਿਉਂ? ਪੂਰਨ ਪਾਤਸ਼ਾਹ ਦੇ ਪੂਰਨ ਸੱਚੀ ਸਰਕਾਰ, ਸ਼ਹਿਨਸ਼ਾਹ ਪੂਰਨ ਆਪ ਅਖਵਾਈਆ। ਹੁਣ ਉਹ ਗੱਲ ਕਰਦੇ ਨੇ ਜਿਸ ਦੀ ਕਿ ਉਸ ਧੁਰ ਦੇ ਮਾਲਕ ਨੂੰ ਤੱਕੋ, ਜਿਸ ਦੀ ਅਵਤਾਰ ਪੈਗੰਬਰਾਂ ਮੰਨੀ ਹਦਾਇਤ, ਜਿਸ ਦੀ ਪਗਾ ਅਵਤਾਰ ਪੈਗੰਬਰਾਂ ਨੇ ਹਦਾਇਤ ਮੰਨੀ, ਉਹਦੇ ਹੁਕਮ ਮੰਨਦੇ ਰਹੇ। ਗੁਰੂ ਗੁਰਦੇਵ ਸੀਸ ਨਵਾਈਆ, ਕਲਮੇ ਦੀ ਮਨਜ਼ੂਰ ਕੀਤੀ ਸ਼ਰਾਇਤ, ਸ਼ਰ੍ਹਾ ਵਿੱਚ ਸੀਸ ਝੁਕਾਈਆ। ਸੋ ਸੱਚ ਬਸ ਭਗਤਾਂ ਕਰੇ ਇਨਾਇਤ। ਜਿਹਨੂੰ ਕਲਮੇ ਦੀ ਮਨਜ਼ੂਰ ਕੀਤੀ, ਜਿਹਨੂੰ ਗੁਰੂ ਗੁਰਦੇਵ ਸੀਸ ਨਵਾਉਂਦੇ ਨੇ, ਉਹ ਸੱਚ ਬਸ ਭਗਤਾਂ ਕਰੇ ਇਨਾਇਤ। ਭਗਤਾਂ ਨੂੰ ਸੱਚੀ ਵਸ ਦੇ ਰਿਹਾ ਭਗਵਾਨ, ਆਪਣੀ ਦਇਆ ਕਮਾਈਆ। ਜਨਮ ਕਰਮ ਲੇਖੇ ਲਾਏ ਨਾਲ ਰਿਆਇਤ। ਤੁਹਾਡਾ ਜਨਮ ਕਰਮ ਲੇਖੇ ਲਾਏ ਰਿਆਇਤ, ਜਿਵੇਂ ਆਪਾਂ ਕਹਿੰਦੇ ਰਿਆਇਤੀ ਪਾਸ ਕਰਤੇ, ਰਿਆਇਤੀ ਸਾਨੂੰ ਭਗਤ ਬਣਾਇਆ ਜਬਰੀ, ਰਿਆਇਤੀ ਪਾਸ ਕਰਨਾ, ਚਾਹੇ ਨੰਬਰ ਘੱਟ ਹੋਣ, ਤੇ ਜਿਹੜਾ ਐਗਜ਼ਾਮੀਨਰ ਉਹ ਚੱਕ ਲੈਂਦਾ ਵੀ ਹਾਂ ਪਾਸ ਹੋ ਗਿਆ ਮੇਰਾ। ਉਹ ਜਨਮ ਕਰਮ ਲੇਖੇ ਲਾਏ ਨਾਲ ਰਿਆਇਤ, ਰਵਾਇਤ ਆਪਣੀ ਆਪ ਬਦਲਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ, ਹਰ ਸੱਚ ਦਾ ਰੰਗ ਆਪ ਰੰਗਾਈਆ। ਸਤਿਗੁਰ ਸ਼ਬਦ ਕਹੇ, ਸਤਿਗੁਰ ਸ਼ਬਦ ਕਹੇ ਧੁਰ ਦੇ ਫੁੱਲ ਬਣ ਜਾਓ ਚੰਗੇ। ਧੁਰ ਦੇ ਫੁੱਲ ਫੁੱਲਾਂ ਵਾਂਗ ਮਹਿਕ ਜੋ, ਧੁਰ ਦੇ ਫੁੱਲ ਬਣ ਜਾਓ ਚੰਗੇ, ਕੂੜੀ ਕਿਰਿਆ ਦੇਣੀ ਕਢਾਈਆ, ਭਗਤ ਭਗਤਾਂ ਨਾਲ ਕਰਨ ਨਾ ਦੰਗੇ। ਸੁਣ ਲਓ ਫੁੱਲਾਂ ਦੀ ਗੱਲ ਤਾਂ ਸੁਣ ਲਓ। ਭਗਤ ਭਗਤਾਂ ਨਾਲ ਕਰਨ ਨਾ ਦੰਗੇ, ਗੁੱਸਾ ਗਿਲਾ ਨਾ ਕੋਈ ਜਣਾਈਆ। ਦੰਗੇ ਕਰਦੇ ਨੇ, ਇੱਕ ਦੂਜੇ ਨੂੰ ਮੁੱਕੀਆਂ ਮਾਰਦੇ ਨੇ। ਉਹ ਮੈਂ ਹੈਰਾਨ ਹੋ ਜਾਣਾ, ਭਗਤ ਫੁੱਲ ਹੋ ਕਿ ਉਹ ਡੰਡੇ ਹੋ ਤੁਸੀਂ, ਸੁੱਕੇ ਡੰਡੇ ਜਿਨ੍ਹਾਂ ਨੂੰ ਕੋਈ ਫੁੱਲ ਨਹੀਂ ਲੱਗਦਾ ਉਹਨਾਂ ਨੂੰ। ਸਤਿਗੁਰ ਸ਼ਬਦ ਕਹੇ ਧੁਰ ਦੇ ਫੁੱਲ ਬਣ ਜਾਓ ਚੰਗੇ, ਕੂੜੀ ਕਿਰਿਆ ਦੇਣੀ ਕਢਾਈਆ, ਭਗਤ ਭਗਤਾਂ ਨਾਲ ਕਰਨ ਨਾ ਦੰਗੇ, ਗੁੱਸਾ ਗਿਲਾ ਨਾ ਕੋਈ ਜਣਾਈਆ। ਪਿਛਲੇ ਵੇਲੇ ਸਭ ਦੇ ਲੰਘੇ, ਪਿਛਲੇ ਵੇਲੇ ਸਭ ਦੇ ਲੰਘੇ, ਅੱਗੇ ਆਪਣਾ ਹੁਕਮ ਸੁਣਾਈਆ। ਤੁਸੀਂ ਬੰਦਿਆਂ ਵਰਗੇ ਨਹੀਂ ਬੰਦੇ। ਜੇ ਤੁਸੀਂ ਉਸ ਤਰ੍ਹਾਂ ਸਮਝੋਗੇ ਫਿਰ ਤਾਂ ਤੁਸੀਂ ਕਲਯੁਗੀ ਜੀਵ ਹੋ। ਇੱਥੇ ਪ੍ਰਭੂ ਕੀ ਕਹਿੰਦੇ ਹਨ? ਤੁਸੀਂ ਬੰਦਿਆਂ ਵਰਗੇ ਨਹੀਂ ਬੰਦੇ, ਬਿਨਾਂ ਬੰਦਗੀ ਤੋਂ ਬੰਦਗੀ ਵਾਲੇ ਦਿੱਤੇ ਪ੍ਰਗਟਾਈਆ। ਕੋਈ ਭਗਤੀ ਨਹੀਂ ਕੀਤੀ, ਤੁਹਾਨੂੰ ਭਗਤ ਬਣਾ ਦਿੱਤਾ, ਤੁਹਾਨੂੰ ਕਹਿ ਦਿੱਤਾ ਤੁਸੀਂ ਭਗਤ, ਸਭ ਤੋਂ ਉੱਚਾ ਦਰਜਾ ਦੇ ਦਿੱਤਾ। ਤੇ ਪ੍ਰਭ ਅੱਗੇ ਦੱਸਦੇ ਹਨ, ਫੁੱਲਾਂ ਰਾਹੀਂ ਦੱਸਦੇ ਹਨ, ਤੁਹਾਨੂੰ ਵੇਖ ਕੇ, ਤੁਹਾਡਾ ਖੇਲ ਵੇਖ ਕੇ, ਕਿ ਜੇ ਤੁਸੀਂ ਮਹਿਕਾਓ ਫੁੱਲਾਂ ਵਾਂਗ, ਤੁਹਾਡਾ ਖੇਲ ਵੇਖ ਕੇ ਰਾਏ ਧਰਮ ਚਿੱਤਰਗੁਪਤ ਕੰਬੇ, ਕੰਬਣ ਲੱਗ ਜਾਂਦਾ ਰਾਏ ਧਰਮ ਚਿੱਤਰਗੁਪਤ। ਤੁਹਾਡਾ ਖੇਲ ਵੇਖ ਕੇ ਰਾਏ ਧਰਮ ਚਿੱਤਰਗੁਪਤ ਕੰਬੇ, ਲਾਲੀ ਮੌਤ ਅੱਖ ਦਵਾਈਆ। ਜਿਨ੍ਹਾਂ ਦੇ ਪੈਂਡੇ ਅੱਗੇ ਰਹੇ ਨਹੀਂ ਕੋਈ ਲੰਬੇ, ਪੰਧੀ ਪੰਧ ਨਾ ਕੋਈ ਭਵਾਈਆ। ਖੇਲ ਤੱਕਣੇ ਪ੍ਰਭੂ ਸੰਦੇ, ਜੋ ਸੰਧਿਆ ਸਰਗੀ ਆਪਣਾ ਰੰਗ ਵਿਖਾਈਆ। ਸੰਧਿਆ ਸਰਗੀ ਸਵੇਰ ਸ਼ਾਮ। ਜੋ ਸਤਿਗੁਰ ਦਵਾਰ ਕਰਨੀ ਕਿਰਤ ਦੇ ਜੋ ਸਤਿਗੁਰ ਦਵਾਰ ਕਰਨੀ ਕਿਰਤ ਦੇ ਕਰਦੇ ਧੰਦੇ, ਸਤਿਗੁਰ ਦੇ ਦਵਾਰ ਤੇ ਜਾ ਕੇ ਸੇਵਾ ਕਰਦੇ। ਗੁਰਸਿੱਖ ਭੱਜੇ ਫਿਰਦੇ ਨੇ। ਸਾਡਾ ਹਰਕੁਲਦੀਪ ਵੀਰ ਕਿਵੇਂ ਭੱਜਿਆ ਫਿਰਦਾ, ਸਾਡਾ ਵੀਰ ਇਹ ਕਿਸ ਤਰ੍ਹਾਂ ਭੱਜਿਆ ਫਿਰਦਾ, ਹਰ ਜਗ੍ਹਾ ਜਾਂਦਾ, ਫੁੱਲਾਂ ਵਾਂਗ ਮਹਿਕਦਾ ਤੇ ਮੂਵੀਆਂ ਬਣਾਉਂਦਾ, ਤੁਹਾਨੂੰ ਸੰਦੇਸ਼ ਪਹੁੰਚਾਉਂਦਾ। ਤੇ ਇਸ ਤਰ੍ਹਾਂ ਉਹ ਗੱਲ ਕਰ ਰਹੇ ਹਨ ਪ੍ਰਭ, ਜਿਨ੍ਹਾਂ ਦੇ ਪੈਂਡੇ ਅੱਗੇ ਰਹੇ ਨਹੀਂ ਲੰਬੇ, ਪਾਂਧੀ ਪੰਧ ਨਾ ਕੋਈ ਭਵਾਈਆ, ਖੇਲ ਤੱਕਣੇ ਪ੍ਰਭੂ ਸੰਦੇਸ਼, ਜੋ ਸੰਧਿਆ ਸਰਗੀ ਆਪਣਾ ਰੰਗ ਵਿਖਾਈਆ। ਜੋ ਸਤਿਗੁਰ ਦਵਾਰ ਕਰਨੀ ਕਿਰਤ ਦੇ ਕਰਨੇ ਧੰਦੇ, ਦਿਵਸ ਰਹਿਣ ਕਾਰ ਕਮਾਈਆ। ਦਿਵਸ ਰਹਿਣ ਕਾਰ ਕਮਾਓ, ਉਹਦੇ ਸਤਿਗੁਰ ਦੇ ਚਰਨਾਂ 'ਚ ਵੀ ਜੇ ਤੁਸੀਂ ਧਿਆਨ ਰੱਖਦੇ ਹੋ, ਇਹ ਵੀ ਤੁਹਾਡੀ ਕਾਰ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਸਤਿਗੁਰ ਸ਼ਬਦ ਕਹੇ, ਕਿਉਂਕਿ ਫੁੱਲਾਂ ਰਾਹੀਂ ਸਤਿਗੁਰ ਸ਼ਬਦ ਕਹਿੰਦਾ ਹੈ। ਸਤਿਗੁਰ ਸ਼ਬਦ ਕਹੇ ਹਰਜਨ ਸਾਚਾ ਧਰਮ ਦਾ ਹੀਰਾ। ਅੱਗੇ ਤੁਹਾਨੂੰ ਕੀ ਕਿਹਾ? ਧੁਰ ਦੇ ਫੁੱਲ। ਹੁਣ ਕਿਹਾ ਹਰਜਨ ਸਾਚਾ ਧਰਮ ਦਾ ਹੀਰਾ, ਧਰਮ ਧਾਰ ਵਿੱਚ ਸਮਾਈਆ, ਜਿਨ੍ਹਾਂ ਦੇ ਸਿਰ ਤੇ ਪ੍ਰਭ ਨੇ ਬੰਨ੍ਹਣਾ ਚੀਰਾ। ਪ੍ਰਭ ਨੇ ਪੱਗ ਦਿੱਤੀ, ਇੱਕ ਇੱਕ ਪੱਗ ਦਿੱਤੀ, ਇੱਕ ਨੋਟ ਦੇ ਉੱਤੇ, ਇੱਕ ਇੱਕ ਰੁਪਈਏ ਦੇ ਉੱਤੇ ਆਪਣੇ ਦਸਤਖਤ ਕਰਕੇ ਦਿੱਤੇ, ਨਾਲੇ ਪੱਗ ਦੇ ਕੇ ਗਏ। ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਚੁੰਨੀ ਦਿੱਤੀ। ਜਿਨ੍ਹਾਂ ਦੇ ਸਿਰ ਤੇ ਪ੍ਰਭ ਨੇ ਬੰਨ੍ਹਣਾ ਚੀਰਾ, ਚਿਰੀ ਵਿਛੁੰਨੇ ਲਏ ਮਿਲਾਈਆ, ਉਹ ਇੱਕ ਨੂੰ ਸਦਾ ਸਮਝਣ। ਜਿਨ੍ਹਾਂ ਦੇ ਸਿਰ ਤੇ ਚੀਰੇ ਬੰਨ੍ਹਤੇ ਤੇ ਉਹ ਇੱਕ ਨੂੰ ਇੱਕ ਨੂੰ ਸਦਾ ਸਮਝਣ ਭੈਣ ਭਾਈ ਵੀਰਾ, ਪ੍ਰੇਮ ਮੁਹੱਬਤ ਵਿੱਚ ਬੁਲਾਈਆ। ਗੁਰਮੁਖ ਕਲਯੁਗ ਵਿਸ਼ਟਾ ਵਾਲਾ ਬਣੇ ਕੋਈ ਨਾ ਕੀੜਾ। ਗੁਰਮੁਖ ਕਲਯੁਗ ਵਿਸ਼ਟਾ ਵਾਲਾ ਬਣੇ ਕੋਈ ਨਾ ਕੀੜਾ, ਹੰਸ ਰੂਪ ਲੈਣਾ ਬਦਲਾਈਆ। ਸੱਤ ਸੱਚ ਦਾ ਮਾਰਗ ਨਹੀਂ ਕੋਈ ਭੀੜਾ। ਜਦੋਂ ਉਹਨੇ ਮਾਰਗ ਸਿੱਧਾ ਕਰ ਦਿੱਤਾ, ਸੱਤ ਸੱਚ ਦਾ ਮਾਰਗ ਨਹੀਂ ਕੋਈ ਭੀੜਾ, ਭੀੜੀ ਗਲੀ ਨਾ ਕੋਈ ਵਿਖਾਈਆ। ਜਨ ਭਗਤੋ ਅੱਜ ਤੋਂ ਸਾਰੇ ਬੰਨ੍ਹ ਲਓ ਬੀੜਾ, ਆਪਣਾ ਬੀੜਾ ਬੰਨ੍ਹ ਲਓ, ਆਪਣਾ ਭਾਰ ਆਪੇ ਲਓ ਉਠਾਈਆ। ਆਪਣਾ ਬੀੜਾ ਬੰਨ੍ਹ ਕੇ ਆਪਣਾ ਭਾਰ ਵੀ, ਤੇ ਜੇ ਕੋਈ ਮਿਲੇ ਉਹਦਾ ਭਾਰ ਵੀ ਕਹੋ ਆ ਜਾ ਭਾਈ ਤੂੰ ਵੀ ਮੇਰੇ ਨਾਲ ਆ ਜਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸੱਚਾ ਹਰ, ਸੱਚ ਦਾ ਹੁਕਮ ਸੱਚ ਦਾ ਹੁਕਮ ਇੱਕ ਸੁਣਾਈਆ। ਫੁੱਲ ਕਹਿਣ ਅਸੀਂ ਭਗਤਾਂ ਉੱਤੇ ਲਾਉਣੀ ਵਰਖਾ। ਹੁਣ ਫੁੱਲਾਂ ਦੀ ਵਰਖਾ, ਫੁੱਲ ਕਿੰਨੇ ਖੁਸ਼ ਹੋ ਗਏ ਵੀ ਅਸੀਂ ਭਗਤਾਂ ਦੇ ਉੱਤੇ ਵਰਖਾ ਲਾਉਣੀ ਹੈ। ਪ੍ਰਭ ਦਿੱਤੀ ਮਾਨ ਵਡਿਆਈਆ, ਗੁਰਸਿੱਖੋ ਯਾਦ ਕਰ ਲੋ, ਗੁਰਸਿੱਖੋ ਯਾਦ ਕਰ ਲੋ, ਸਿੱਖ ਨੂੰ ਸਿੱਖ ਤਰਸਦਾ ਮਰ ਗਿਆ ਵਿੱਚ ਸਰਸਾ। ਯਾਦ ਕਰ ਲੋ ਕਿਵੇਂ ਗੁਰਸਿੱਖ ਰੁੜੇ ਜਾਂਦੇ ਸੀ ਤੇ ਸੱਤਰ ਦਾ ਲੇਖਾ ਇਸੇ ਲਈ ਭਗਤ ਵਾਸਤੇ ਸੱਤਰ ਜਿਹੜੇ ਸੀ ਸਰਸਾ, ਜਿਹੜਾ ਨਾ ਗੋਬਿੰਦ ਵੱਲ ਧਿਆਨ ਸੀ, ਕਹਿੰਦੇ ਸੀ ਗੋਬਿੰਦ ਕਿਉਂ ਛੱਡ ਗਿਆ, ਕਿਉਂ ਤੂੰ ਸਰਸਾ ਪੋਹ ਦੇ ਮਹੀਨੇ ਸਾਨੂੰ ਪਾਰ ਕਰਾ ਰਿਹਾ, ਜੇ ਗਰਮੀ 'ਚ ਕਰਾਉਂਦਾ ਸ਼ਾਇਦ ਅਸੀਂ ਪਾਰ ਕਰ ਜਾਂਦੇ। ਤੇ ਉਹ ਸੱਤਰ ਦੇ ਗੁਰਸਿੱਖੋ ਯਾਦ ਕਰ ਲੋ, ਸਿੱਖ ਨੂੰ ਸਿੱਖ ਤਰਸਦਾ ਮਰ ਗਿਆ ਵਿੱਚ ਸਰਸਾ, ਸਿੱਖ ਨਾਲ ਸਿੱਖ ਸਕਿਆ ਨਾ ਕੋਈ ਮਿਲਾਈਆ। ਉਦੋਂ ਮਿਲਾ ਨਹੀਂ ਸਕਿਆ, ਸੋ ਹੁਣ ਮਿਲਾ ਦਿੱਤਾ ਪ੍ਰਭੂ ਨੇ। ਤਾਂ ਇਹ ਇਹ ਕਹਿਣ ਦੀ ਗੱਲ ਕੀ ਹੈ ਵੀ ਪਿਆਰ 'ਚ ਰਹੋ, ਇੱਕ ਦੂਜੇ ਦੇ ਸਤਿਕਾਰ 'ਚ ਰਹੋ, ਉਸ ਪ੍ਰਭੂ ਦੀ ਯਾਦ 'ਚ ਰਹੋ।
ਉਸ ਨੂੰ ਕੋਈ ਬਹੁਤਾ ਨਹੀਂ ਵੀ ਤਿਆਰ ਸਾ, ਸਰਸੇ ਦੇ ਖੇਡ ਨੂੰ ਥੋੜਾ ਸਮਾਂ ਰਿਹਾ ਜਣਾਈਆ। ਹੁਣ ਵੀ ਤੁਹਾਡੇ ਉੱਤੇ ਪੈਣ ਵਾਲਾ ਪਰਚਾ, ਹੁਣ ਵੀ ਤੁਹਾਡੇ ਉੱਤੇ ਪੈਣ ਵਾਲਾ ਪਰਚਾ, ਪ੍ਰਾਚੀਨ ਦਾ ਲੇਖਾ ਵੇਖ ਵਿਖਾਈਆ। ਜਨ ਭਗਤੋ ਤੁਹਾਡੇ ਵਿੱਚ ਨਿੰਦਿਆ ਵਾਲੀ ਹੋਵੇ ਕਦੇ ਨਾ ਚਰਚਾ। ਤੁਹਾਡੀ ਨਿੰਦਿਆ ਇੱਕ ਦੂਜੇ ਦੇ, ਜੇ ਇੱਥੋਂ ਇੱਕ ਗੁਰਸਿੱਖ ਜਾ ਰਿਹਾ, ਉਹ ਪਰ ਤੁਹਾਡੇ ਕੋਲ ਜੈਕਾਰਾ ਬੁਲਾਇਆ, ਉਹ ਪਰੇ ਨੂੰ ਹੋ ਗਿਆ, ਜਦੇ ਉਹਦੇ ਪਿੱਛੇ ਆ ਜਾ ਰਿਹਾ ਵੱਡਾ ਆਪਣੇ ਆਪ ਨੂੰ ਕੀ ਸਮਝਦਾ। ਇਹ ਇਹ ਗੱਲਾਂ ਨੇ, ਇਹ ਜਿਹੜੀਆਂ ਇਹ ਨਿੰਦਿਆ ਚ ਆ ਜਾਂਦੀਆਂ ਨੇ। ਭਗਤੋ ਤੁਹਾਡੇ ਵਿੱਚ ਨਿੰਦਿਆ ਵਾਲੀ ਹੋਵੇ ਕਦੇ ਨਾ ਚਰਚਾ, ਜੋ ਨਿੰਦਕ ਹੋਵੇ ਉਸ ਨੂੰ ਬਾਹਰ ਕੱਢ ਕੇ ਦਿਓ ਵਿਖਾਈ।
ਚੁੱਪ ਕਰਾ ਗਿਆ ਬੱਚੇ।
ਜੋ ਨਿੰਦਕ ਹੋਵੇ ਉਸ ਨੂੰ ਬਾਹਰ ਕੱਢ ਕੇ ਦਿਓ ਵਿਖਾਈਆ। ਕਿਉਂ ਤੁਹਾਡਾ ਮਾਲਕ, ਕਿਉਂ ਇਸ ਤਰ੍ਹਾਂ ਦੇ ਤੁਸੀਂ ਬਣਨਾ ਨਹੀਂ, ਕਿਉਂ ਤੁਹਾਡਾ ਮਾਲਕ ਬਾਲੀ ਅਰਸ਼ਾ, ਅਰਸ਼ਾਂ ਦਾ ਮਾਲਕ ਤੁਹਾਡਾ ਬਾਲੀ ਬਣ ਗਿਆ, ਤੁਹਾਡਾ ਪਿਤਾ ਬਣ ਗਿਆ। ਕਿਉਂ ਤੁਹਾਡਾ ਮਾਲਕ ਬਾਲੀ ਅਰਸ਼ਾ, ਅਰਸ਼ੀ ਪ੍ਰੀਤਮ ਨੂਰ ਇਲਾਹੀਆ। ਜਿਸ ਦਾ ਕਿਹਦਾ ਕਿਹਦੀ ਗੱਲ ਕਰ ਰਹੇ ਹਾਂ? ਕਿਉਂ ਪੂਰਨ ਪਾਤਸ਼ਾਹ ਤੇ ਪੂਰਨ ਸੱਚੀ ਸਰਕਾਰ ਇੱਥੇ ਵੀ ਗੱਲ ਕਰਦੇ, ਉਹ ਤੁਹਾਡਾ ਮਾਲਕ ਜਿਹੜਾ ਬਾਲੀ ਅਰਸ਼ਾ ਹੈ ਉਹ ਕੌਣ ਹੈ? ਜਿਸ ਦਾ ਸ਼ਹਿਨਸ਼ਾਹੀ ਸੰਮਤ ਸੱਤ ਦਾ ਵਰਸਾ, ਸੱਤ ਨੂੰ ਇਹ ਲਿਖਤ ਲਿਖਾਈ ਜਾ ਰਹੀ ਹੈ ਸ਼ਹਿਨਸ਼ਾਹੀ ਸੰਮਤ ਸੱਤ ਨੂੰ, ਜਿਸ ਦਾ ਸ਼ਹਿਨਸ਼ਾਹੀ ਸੰਮਤ ਸੱਤ ਦਾ ਵਰਸਾ, ਜਨ ਭਗਤੋ ਘਰ ਘਰ ਗੁਰਮੁਖਾਂ ਕਰ ਗੁਰਮੁਖਾਂ ਘਰ ਘਰ ਗੁਰਮੁਖਾਂ ਵਰਸੀ ਰਿਹਾ ਮਨਾਈਆ, ਗੁਰਮੁਖਾਂ ਦੀ ਵਰਸੀ ਮਨਾ ਰਿਹਾ ਹੈ। ਸੋ ਭਗਤ ਦੁਆਰਾ ਧਾਮ ਅਗੰਮਾ ਬਣਾਤਾ, ਭਗਤ ਦੁਆਰਾ ਧਾਮ ਅਗੰਮਾ ਉੱਪਰ ਧਰਤਾ, ਧਰਤ ਦੇ ਉੱਤੇ ਬਣਾ ਕੇ ਰੱਖ ਦਿੱਤਾ ਕਿ ਇੱਥੇ ਭਗਤ ਭਗਵਾਨ ਦੀ ਮਿਲੇ, ਇਹ ਭਗਤਾਂ ਦਾ ਘਰ ਹੈ। ਭਗਤ ਦੁਆਰਾ ਧਾਮ ਅਗੰਮਾ ਉੱਪਰ ਧਰਤਾ, ਧਰਨੀ ਧਰਤ ਤਵਲ ਵਜੇ ਵਧਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਦਾ ਮੇਲਾ ਲੈ ਮਲਾਈਆ। ਫੁੱਲ ਥੋੜੀ ਗੱਲ ਹੋਰ ਕਰਨਗੇ, ਫਿਰ ਵੀਰ ਜੀ ਆ ਗਏ ਨੇ, ਹਲੇ ਵੀਰ ਜੀ ਨਾਸ਼ਤਾ ਕਰ ਰਹੇ। ਫੁੱਲ ਕਹਿਣ ਸਾਡੀ ਵੇਖੋ ਬਹਾਰ, ਪਹਿਲਾਂ ਤੁਹਾਡੇ ਤੇ ਵਰਖਾ ਕਰਨੀ ਫੁੱਲਾਂ ਨੇ, ਸਭ ਕੁਝ ਕਹਿਤਾ, ਧੁਰ ਦੇ ਧੁਰ ਦੇ ਫੁੱਲ ਹੋ ਤੁਸੀਂ। ਫੁੱਲ ਕਹਿਣ ਸਾਡੀ ਵੇਖੋ ਬਹਾਰ, ਖੁਸ਼ੀਆਂ ਵਿੱਚ ਜਨਾਈਆ। ਜਨ ਭਗਤੋ ਭਗਤਾਂ ਨਾਲ ਕਰਨਾ ਪਿਆਰ, ਜਨ ਭਗਤੋ ਭਗਤਾਂ ਨਾਲ ਕਰਨਾ ਪਿਆਰ, ਮੁਹੱਬਤ ਮੁਹੱਬਤ ਵਿੱਚੋਂ ਪ੍ਰਗਟਾਈਆ। ਇੱਕੋ ਘਰ ਇੱਕੋ ਤੁਹਾਡਾ ਘਰਵਾਰ, ਇਹ ਸਮਝੋ ਜੇ ਗੱਲ, ਇੱਕੋ ਘਰ ਇੱਕੋ ਤੁਹਾਡਾ ਘਰਵਾਰ, ਇੱਕੋ ਗ੍ਰਹਿ ਨਜ਼ਰੀ ਆਈ ਆ, ਇੱਕੋ ਮਾਲਕ ਇੱਕੋ ਅਗੰਮ ਏਕ ਓੰਕਾਰ, ਇੱਕ ਇਕੱਲਾ ਅਗੰਮ ਅਥਾਈ ਆ। ਉਹੀ ਤੁਹਾਡਾ ਮਾਲਕ ਹੈ, ਇੱਕ ਓੰਕਾਰ ਹੈ, ਅਗੰਮ ਅਥਾਹ ਹੈ। ਫਿਰ ਤੁਹਾਡੀ ਫਰਕ ਕਾਹਦਾ? ਇੱਕੋ ਮਾਲਕ, ਇੱਕੋ ਤੁਹਾਡਾ ਪਿਤਾ ਹੈ, ਤੇ ਇੱਕੋ ਤੁਸੀਂ ਘਰ ਜਾਣਾ ਹੈ, ਤੇ ਇੱਕੋ ਭਗਤ ਹੋ, ਉਸਦੇ ਬੱਚੇ ਹੋ। ਇੱਕੋ ਮਾਲਕ ਇੱਕੋ ਅਗੰਮ ਏਕ ਓੰਕਾਰ, ਇੱਕ ਇਕੱਲਾ ਅਗੰਮ ਅਥਾਈ ਆ। ਇੱਕੋ ਦੇ ਤੁਸੀਂ ਸੁੱਤ ਦੁਲਾਰ, ਇੱਕੋ ਦੇ ਤੁਸੀਂ ਸੁੱਤ ਦੁਲਾਰ, ਪਿਤਾ ਪੁਰਖ ਅਕਾਲ ਇੱਕ ਅਖਵਾਈਆ। ਜੇ ਉਹ ਤੁਹਾਡਾ ਪਿਤਾ ਹੈ, ਇੱਕੋ ਦੇ ਬੱਚੇ ਹੋ, ਤਾਂ ਆਪਸ ਵਿੱਚ ਪਿਆਰ ਨਾਲ ਰਹੋ। ਤਾਂ ਇਹ ਫੁੱਲ ਕਹਿ ਰਹੇ ਹਾਂ, ਅੱਗੇ ਨੂੰ ਝਗੜੇ ਛੱਡ ਦਿਓ, ਅੱਗੇ ਅੱਗੇ ਨੂੰ ਝਗੜੇ ਛੱਡ ਦਿਓ, ਸੰਸਾਰ ਝਗੜਿਆਂ ਵਿੱਚ ਹੱਥ ਕੁਛ ਨਾ ਆਈ।
ਸੋ ਅੰਦਰੋਂ ਹੋਵੇ ਨਾ ਕੋਈ ਦੁਖਿਆਰ, ਕਿਤੇ ਕੋਈ ਦੁਖੀ ਨਾ ਹੋ ਜਾਇਓ ਕਿ ਸਾਡੇ ਤੇ ਚੋਭਾਂ ਪੈ ਰਹੀਆਂ ਨੇ ਤੇ ਇਹ ਨਹੀਂ। ਪਾਤਸ਼ਾਹ ਕੀ ਕਹਿੰਦੇ ਨੇ? ਅੰਦਰੋਂ ਹੋਵੇ ਨਾ ਕੋਈ ਦੁਖਿਆਰ, ਕਿਤੇ ਦੁੱਖ ਨਾ ਮਹਿਸੂਸ ਕਰੇ, ਕਿਉਂਕਿ ਗੱਲ ਤਾਂ ਹਰਬਾਣੀ ਦੀ ਹੈ ਤੇ ਸੱਚ ਹੈ, ਫੁੱਲ ਸਤਿਗੁਰ ਸ਼ਬਦ ਰਾਹੀਂ ਕਹਿ ਰਹੇ ਨੇ। ਅੰਦਰੋਂ ਹੋਵੇ ਨਾ ਕੋਈ ਦੁਖਿਆਰ, ਖੁਸ਼ੀਆਂ ਵਿੱਚ ਆਪਣਾ ਝੱਟ ਲੰਘਾਈਆ। ਕਿਉਂ ਤੁਸੀਂ ਵਸਦੇ ਉਸ ਪ੍ਰਭੂ ਦੇ ਦਰਬਾਰ, ਜਿੱਥੇ ਪੰਜ ਦਰਬਾਰੀ ਦੇਣ ਗਵਾਹੀ ਆ। ਜਿੱਥੇ ਪੰਜ ਦਰਬਾਰੀ ਬੈਠੇ, ਪੰਜ ਪਿਆਰੇ ਬੈਠੇ, ਪੰਜ ਲਿਖਾਰੀ ਬੈਠੇ। ਤੇ ਹੁਣ ਕੋਈ ਇਹਦੇ 'ਚ ਕੋਈ ਸ਼ੱਕ ਕਿ ਉਸੇ ਪ੍ਰਭੂ ਦੀ ਗੱਲ ਕਰ ਰਹੇ ਆ ਜਿੱਥੇ ਪੰਜ ਦਰਬਾਰੀ ਬੈਠੇ ਸੀ, ਪੰਜ ਲਿਖਾਰੀ ਬੈਠੇ ਸੀ, ਪੰਜ ਪਿਆਰੇ ਬੈਠੇ ਸੀ। ਕਿਉਂ ਤੁਸੀਂ ਵਸਦੇ ਉਸ ਪ੍ਰਭੂ ਦੇ ਦਰਬਾਰ, ਜਿੱਥੇ ਪੰਜ ਦਰਬਾਰੀ ਦੇਣ ਗਵਾਹੀ ਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਦੀ ਕਰਨੀ ਕਾਰ ਕਮਾਈ ਆ। ਸੋ ਸਾਹਿਬ ਸੱਚੇ ਪਾਤਸ਼ਾਹ ਦੀ ਇਹ ਹਰਬਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੋੜਦੇ ਹੋਏ ਕਈ ਗਲਤੀਆਂ ਹੋ ਜਾਂਦੀਆਂ, ਸਾਹਿਬ ਸੱਚੇ ਪਾਤਸ਼ਾਹ ਪਾਸੋਂ, ਆਪ ਪਾਸੋਂ ਮਾਫੀ ਮੰਗਦਾ ਹੋਇਆ ਫੇਰ ਬੇਨਤੀ ਕਰਾਂਗਾ ਕਿ ਫੁੱਲਾਂ ਦੀ ਸਿੱਖਿਆ ਮੰਨ ਲਓ, ਯਾਦ ਕਰੋ ਕਿ ਫੁੱਲ ਕੀ ਕਹਿ ਕੇ ਗਏ ਤੇ ਉਸੇ ਤਰ੍ਹਾਂ ਆਪਣੇ ਜੀਵਨ ਨੂੰ ਬਣਾਓ ਤਾਂ ਕਿ ਤੁਸੀਂ ਉਸ ਪ੍ਰਭੂ ਦੇ ਦੁਨੀਆ ਕਹੇ ਧੁਰ ਦੇ ਫੁੱਲ ਹੋ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।